ਕਮੇਟੀ ਨੇ ਜੋ ਹਾਲ ਬਣਾਉਣ ਦਾ ਸੁਪਨਾ ਦੇਖਿਆ ਸੀ ਕਿ ਕਿ ਤੁਕ ਸੁਪਨੇ ਸਾਰੇ ਸਮਾਗਮ ਹੋ ਸਕਾ ਤੇ ਉਹਦਾ ਅੱਜ ਸੁਪਨਾ ਪੂਰਾ ਹੋ ਰਿਹਾ ਸਾਰੇ ਸ਼ਹਿਰ ਦੇ ਵਸਨੀਕਾਂ ਦੇ ਵਿੱਚ ਆ ਹਿੱਸਾ ਆਇਆ ਤੇ ਵਿਸ਼ੇਸ਼ ਤੌਰ ਤੇ ਸੰਤ ਮਹਾਤਮਾ ਜੀ ਬੰਤੀ ਜੀ ਉਰਵਾਲੇ ਜਿੰਨਾਂ ਲਈ ਮਿਲਦਾ ਤੋਂ ਤੇ ਸਾਰੇ ਸ਼ਹਿਰ ਦਾ ਮੈਂ ਆਮ ਬਾਗ ਪਟੀ ਦੀ ਤਰਫੋਂ ਵੀ ਤਨਵਾਦ ਕਰਦਾ ਜਿਨ੍ਹਾਂ ਨੇ ਅੱਜ ਹੋ ਕੇ ਪਹੁੰਚ ਕੇ ਹਾ ਯੋਗਦਾਨ ਪਾਇਆ ਹੈ ਉਹਦੇ ਵਿੱਚ ਹਿੱਸਾ ਵੀ ਪਾਇਆ ਹੈ ਮੱਤਵਰਤ ਚੜ੍ਹ ਮੱਤਵਰਤਾਂ ਪਾਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੱਡਾ ਫੰਡ ਦਿੱਤਾ ਗਿਆ ਇਸ ਬਾਰੇ ਕੀ ਕਹਿਣਾ ਹੈ ਦੇਖੋ ਸੀਐਮ ਸਾਹਿਬ ਨੇ ਸੀਐਮ ਸੀਟੀ ਹੈ ਇੱਥੇ ਅਸੀਂ ਇਹ ਸਮਝਦੇ ਆਂ ਵੀ ਹੋਰ ਵੀ ਸੰਸਥਾਵਾਂ ਨੂੰ ਅਸੀਂ ਮੱਤਵਰਤ ਮੱਤਵਰਤਾਂ ਦਈਏ ਤਾਂ ਕਿ ਸਾਰੇ ਹੀ ਜਿੰਨੇ ਵੀ ਸਾਂਝੇ ادارے ਨੇ ਉਹ ਖੂਬਸੂਰਤ ਬਣ ਸਕਣ ਜਿੱਥੇ ਸੀਐਮ ਸਾਹਿਬ ਦੀ ਛਵੀ ਦਾ ਵੀ ਦੇਖਣ ਨੂੰ ਮਿਲੇ ਵੀ ਬਹੁਤ ਵਧੀਆ ਸੁਣਦਾ ਖੈਰ ਤੇ ਸੰਸਥਾ ਵੱਲੋਂ ਇੱਕ ਗੱਲ ਬਹੁਤ ਵਧੀਆ ਗਈ ਹੈ ਵੀ ਭਰਾ ਦੇ ਨਾਮ ਤੇ ਇਹਦਾ ਨਾਮ ਰੱਖਿਆ ਜਾਏਗਾ ਕੀ ਕਹੋਗੇ ਉਹਦੇ ਲਈ ਦੇਖੋ ਇਸ ਦਾ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਸੰਸਥਾ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੇਟੇ ਸੰਦੀਪ ਨੂੰ ਸਮਾਨ ਬਖਸ਼ਿਆ ਹੋ ਸਾਨੂੰ ਮਾਨ ਬਖਸ਼ਿਆ ਸਾਡੇ ਪਰਿਵਾਰ ਨੂੰ ਮਾਨ ਬਖਸ਼ਿਆ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਸਾਰ ਸਹਿਰਪੁਰ ਅਸੀਆਂ ਦਾ ਔਰ ਨਾਮਾ ਕਮੇਟੀ ਦਾ ਅਧਪੁਰੀ ਦੇ ਲੋਕਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਰਾਮਬਾਜ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਨਾ ਸੀ ਵੱਡੀ ਲਾਜ ਤੇ ਲੋਕਾਂ ਨੂੰ ਬਹੁਤ ਦਿੱਕਤਾਂ ਸੀ ਕਿਉਂਕਿ ਇੱਥੇ ਜਦੋਂ ਕਿਤੇ ਕੋਈ ਭੋਗ ਜਾਂ ਕੋਈ ਸਮਾਗਮ ਕਰਨਾ ਹੋਵੇ ਤਾਂ ਲੋਕਾਂ ਨੂੰ ਥੂਰੀ ਦੇ ਨਾਲ ਬਹੁਤ ਦਿੱਕਤਾਂ ਹੁੰਦੀਆਂ ਸੀ ਸਮੇਂ ਧੰਨਵਾਦ ਕਰਦਾ ਸਾਡੇ ਖਾਸ ਤੌਰ ਤੇ ਜਿਹਨਾਂ ਨੂੰ ਥੂਰੀ ਹਲਕੇ ਦੇ ਲੋਕਾਂ ਨੇ ਐਮਐਲਏ ਬਣਾਇਆ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ 1 ਕਰੋੜ ਦੀ ਗ੍ਰਾਂਟ ਦਿੱਤੀ ਪਰ ਮੈਂ ਤੁਹਾਨੂੰ ਰਿਵਿਵਿਚੇਂ ਜੀਂਦਵਾਨਾ ਕੇ ਬੰਸਾ ਦੇ ਘਰ ਦੇ ਵਿੱਚ ਦਰਵਾਜ਼ੇ ਖੁੱਡੇ ਨੇ ਪੈਸੇ ਦੀ ਕਿਸੇ ਕੋਈ ਕਮੀ ਨਹੀਂ ਜੋ ਵੀ ਹੋਰ ਵੀ ਤੂਰੀ ਦੇ ਡਿਵੈਲਪਮੈਂਟ ਦੇ ਕੰਮ ਹੋਣੇ ਨੇ ਉਹ ਆਪਾਂ ਖੁੱਲ੍ਹੇ ਦਿਲੀ ਨਾਲ ਕਰੀਏ ਰਲ ਕੇ ਆਪਾਂ ਤੂਰੀ ਨੂੰ ਵਧੀਆ ਸ਼ਹਿਰ ਬਣਾਇਆ ਕਿੰਨਾ ਕੁ ਫਾਇਦਾ ਹੋਊਗਾ ਇਸ ਹਾਲ ਨਾਲ ਇਸ ਹਾਲ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਕਿਉਂਕਿ ਇਸੇ ਤੂਰੀ ਦੇ ਵਿੱਚ ਅੱਗੇ ਇੱਕ ਦੋ ਵੀ ਹਾਮੀ ਸੀ ਜਿਵੇਂ ਨਾਥਾ ਸਰਸਲ ਜਿੱਕਾ ਤਾਂ ਹੋਰ ਹੋ ਕੇ ਲੋਕਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ ਹਰੇ ਇੱਥੇ ਪਾਰਕਿੰਗ ਦੀ ਔਰ ਤੇ ਖਾਸ ਪਾਰਕਿੰਗ ਦੀ ਬਹੁਤ ਕਿਤੇ ਕਿਤੇ ਪਾਰਕਿੰਗ ਨਹੀਂ ਦਿੱਤੀਆਂ ਉਹ ਕਿ ਇਹਦੇ ਨਾਲ ਤਾਂ ਥੂੜੀ ਸ਼ਹਿਰ ਨੂੰ ਬਹੁਤ ਹੀ ਵੱਡਾ ਫਾਇਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਹਾਲ ਦਾ ਦੌਰਾ ਕਰਨਗੇ ਜ਼ਰੂਰ ਆਉਣਗੇ ਮੈਂ ਤਾਂ ਹਲਕਾ ਦਾ ਸ਼ਹਿਰ ਹੁਤਾ ਜ਼ਰੂਰ ਲਾਜ਼ਮੀ ਹੈ ਉਹਨਾਂ ਦੇ ਨਾਲ ਤਰੀਕੋ ਵੀ ਆ ਰਹੇ ਨੇ ਢੋਗਲ ਚੀਪਕ ਸਿੰਘ ਢੋਗਲ ਦੀ ਪੂਰੀ ਹਸਪਤਾਲ ਵਰਤੀ ਹੋਈ ਹੈ ਉਹਦੇ ਦੇ ਬੋਟਰੇ ਇੰਡਸਟਰੀ ਕੋਲ ਵੀ ਪੂਰੀ ਤਰੀਕਾ ਨਾਲ ਆਪਣਾ ਹਲਕਾ ਹੈ ਕੀ ਤੁਸੀਂ ਇਹਨਾਂ ਨੂੰ ਲੈ ਕੇ ਆਓਗੇ ਕੋਲੇ ਕੇ ਆਵਾਂਗੇ ਜਦੋਂ ਵੀ ਇੱਥੇ ਧੂਰੀ ਦੇ ਲੋਕ ਮਹਿਸੂਸ ਕਰਨ ਦੇ ਲੱਗੇ ਮਾਲ ਸਾਹਿਬ ਦੀ ਸਿੰਘ ਸਾਹਿਬ ਸਾਡੇ ਹੋਣ ਦੇ ਲੈ ਕੇ ਆਵਾਂਗੇ ਅਸੀਂ ਉਹਨਾਂ ਨੂੰ ਜਾ ਕੇ ਰਿਕਵੈਸਟ ਕਰਾਂਗੇ ਕਿਉਂਕਿ ਧੂਰੀ ਲਈ ਤਾਂ ਉਹ ਹਰ ਟਾਈਮ ਜਿੱਥੇ ਮਰਜ਼ੀ ਲੈ ਕੇ ਜਾਈਏ ਧੂਰੀ ਦੇ ਉਹਨਾਂ ਨੂੰ ਕੋਈ ਜਵਾਬ ਨਹੀਂ ਆ ਸਾਡੀ ਰਾਮ ਬਾ ਕਮੇਟੀ ਨੇ ਬਹੁਤ ਇੱਕ ਨੇਕ ਕੰਮਲਾ ਕਰਿਆ। ਇਹਦੇ ਤਹਿਤ ਇੱਕ ਕਮਿਊਨਿਟੀ ਹਾਊਸ ਬਣਨ ਜਾ ਰਿਹਾ ਤੇ ਇਹਦੇ ਸਾਰੇ ਸ਼ਹਿਰ ਵਾਸੀਆਂ ਦਾ ਜਿਹੜਾ ਬਹੁਤ ਸ਼ਹਿਰਜੋਗ ਆ। ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਸਾਰੇ ਪੋਲੀਟਿਕਲ ਲੀਡਰ ਸਹਿਬਾਨ ਨੇ ਸਾਰੀਆਂ ਪੋਲੀਟਿਕਲ ਪਾਰਟੀਆਂ ਨੇ ਸਹਿਰਤੀਆਂ ਸਾਰੀਆਂ ਸੰਸਥਾਵਾਂ ਨੇ ਜਿਹੜਾ ਆਪਦਾ ਯੋਗਦਾਨ ਪਾਇਆ ਤੇ ਖਾਸ ਤੌਰ ਤੇ ਇੱਥੇ ਸਾਡੇ ਅਮਰਤਾ ਨਾਥ ਜੀ ਮਹਾਰਾਜ ਨੇ ਜਿਹੜੇ ਉਹਨਾਂ ਨੇ ਇਸ ਚੀਜ਼ ਦਾ ਉਦਘਾਟਨ ਕਰਿਆ ਤੇ ਪ੍ਰਮਾਤਮਾ ਸਾਡੇ ਨਗਰ ਤੇ ਇਸੇ ਤਰੀਕੇ ਨਾਲ ਆਪਣੀ ਮਿਹਰ ਬਣਾਈ ਰੱਖੇ ਤੇ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਇਹੇ ਜਿਹੇ ਨੇਕ ਉਪਰਾਲੇ ਨੇ ਉਹਨਾਂ ਚੋਂ ਦਾ ਯੋਗਦਾਨ ਪਾ ਰਿਹਾ ਹੈ ਕਿਵੇਂ ਲੱਗਦਾ ਦੀ ਮਤਲਬ ਕਿ ਸ਼ਹਿਰ ਨੂੰ ਬਹੁਤ ਇਸ ਚੀਜ਼ ਦੀ ਬਹੁਤ ਘਾਟ ਦੀ ਇਸ ਨੂੰ ਕਿੰਨਾ ਫਾਇਦਾ ਹੋਏਗਾ ਬਿਲਕੁਲ ਦੇਖੋ ਸਾਡੇ ਜਿਵੇਂ ਸਾਡੀਆਂ ਮੰਡੀਆਂ ਛੋਟੀਆਂ ਮੰਡੀਆਂ ਨੇ ਸਾਡੇ ਸ਼ਹਿਰ ਤਾਂ ਪੁਰਾਣਾ ਸਥਾਪਿਤ ਹੋਣ ਤੋਂ ਬਾਅਦ ਜਦੋਂ ਹੁਣ ਪਾਰਕਿੰਗ ਦੀ ਦਿੱਕਤ ਆ ਗਈ ਕਿਉਂਕਿ ਉਹ ਸਾਡੀਆਂ ਜਿਹੜੀਆਂ ਅੰਦਰੀਆਂ ਸੰਸਥਾਾਂ ਸੀਗੀਆਂ ਉੱਥੇ ਜਗ੍ਹਾ ਦੀ ਤਾਂ ਕੋਈ ਘਾਟ ਨਹੀਂ ਬਟ ਉੱਥੇ ਪਾਰਕਿੰਗ ਵਗੈਰਾ ਦੀ ਬਹੁਤ ਦਿੱਕਤ ਆਉਂਦੀ ਸੀ ਤੇ ਇਹ ਜਿਹੜਾ ਸਾਡਾ ਕਮਿਊਨਿਟੀ ਹਾਲ ਬਣਾ ਇਹ ਜਿਹੜਾ ਅੱਜ ਦੇ ਸਮੇਂ ਦੇ ਅਕੋਰਡਿੰਗ ਜਿਹੜਾ ਬਣੂਗਾ ਤੇ ਇੱਥੇ ਯਾਨੀ ਕਿ ਕੋਈ ਵੀ ਸਮਾਗਮ ਤੁਸੀਂ ਖੁਸ਼ੀ ਦਾ ਗਮੀ ਦਾ ਜਿਹੜਾ ਆਪਦਾ ਇੱਥੇ ਰੱਖ ਸਕਦੇ ਹੋ ਤੇ ਇੱਥੇ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਤੇ ਧੂੜੀ ਤੋਂ ਲੁਧਿਆਣਾ ਮੇਨ ਜਿਹੜਾ ਹਾਈਵੇ ਦੇ ਉੱਪਰ ਜਿਹੜਾ ਸਥਾਪਿਤ ਆ। ਸੋ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਖਾਸ ਤੌਰ ਤੇ ਸਾਡੀ ਇਕੀ ਮੈਂਬਰੀ ਕਮੇਟੀ ਆ ਜਰਾ ਮੀਡੀਆ ਨੂੰ ਬਹੁਤ ਧੰਨਵਾਦ।